ਮੈਨੂੰ ਕਾਹਤੋਂ ਬੰਨਿਆ ਵਾ?
ਕੋਈ ਨਹੀਂ, ਦੱਸ ਦਿੰਨੇ ਆ।
ਉਹ ਤੂੰ ਕਹਿੰਦਾ ਸੀ ਨਾ ਪੈਟਰੋਲ 'ਚ ਰੋਹ ਮਿਲਾਉਂਦੀ ਸਰਕਾਰ।
ਆਹੋ, ਰੋਹ ਨਹੀਂ ਆ ਪਰ ਅਲਕੋਹਲ ਆ। ਗੰਨੇ ਦੇ ਰਸ ਤੋਂ ਈਥਨੋਲ ਬਣਦਾ ਵਾ ਤੇ ਉਹ ਸਰਕਾਰ ਪੈਟਰੋਲ 'ਚ ਪਾਉਂਦੀ ਆ।
ਤੂੰ ਮਾਮਾ ਵੱਡਾ ਵਿਗਿਆਨੀ ਬਣ ਗਿਆ ਵਾ, ਅਲਕੋਹਲ ਪਾ ਕੇ ਸ਼ਰਾਬੀ ਕਰਨਾ ਗੱਡੀਆਂ ਨੂੰ।
ਨਾਲੇ ਪੈਟਰੋਲ ਚ ਅਲਕੋਹਲ ਪਾ ਕੇ ਸਰਕਾਰ ਨੂੰ ਕੀ ਫਾਇਦਾ?
ਸਰਕਾਰ ਨੂੰ ਕਿਉਂ ਨਹੀਂ ਫਾਇਦਾ? ਆਪਣਾ ਜਿਹੜਾ ਟਰਾਂਸਪੋਰਟ ਵਾਲਾ ਮੰਤਰੀ ਆ ਨਾ, ਉਹਦੇ ਮੁੰਡੇ ਦੀ ਅਲਕੋਹਲ ਦੀ ਫੈਕਟਰੀ ਆ। ਅਲਕੋਹਲ ਮਤਲਬ ਈ ਟਵੰਟੀ, ਈ ਟਵੰਟੀ ਦਾ ਮਤਲਬ ਈਥਨੋਲ। ਗੰਨੇ ਦੇ ਰਸ ਤੋਂ ਤਿਆਰ ਹੁੰਦਾ ਈਥਨੋਲ ਕਰਕੇ ਇੱਕ ਪਦਾਰਥ, ਜਿਹੜਾ ਪੈਟਰੋਲ 'ਚ ਪਾ ਕੇ ਤੇ ਆਪਣੀਆਂ ਗੱਡੀਆਂ ਦਾ ਬੇੜਾ ਗਰਕ ਕਰਨ ਡਈ ਆ ਸਰਕਾਰ। ਤਾਂਹੀਓ ਗੱਡੀਆਂ ਜ਼ਿਆਦਾ ਝਟਕੇ ਲੈਂਦੀਆਂ, ਪਲੱਗ ਸੜ ਜਾਂਦੇ ਆ। ਜਿਹੜੀਆਂ ਪ- ਪੈਟਰੋਲ ਵਾਲੀਆਂ ਟੈਂਕੀਆਂ ਹੁੰਦੀਆਂ ਨਾ, ਉਹਦੇ 'ਚ ਵੀ ਜੰਗਾਲ ਬਣ ਜਾਂਦਾ ਈਥਨੋਲ ਦੇ ਕਰਕੇ। ਤੁਸੀਂ ਭਾਵੇਂ ਘਰ ਜਾ ਕੇ ਗੂਗਲ ਤੇ ਸਰਚ ਕਰ ਲਿਓ।
ਤੁਸੀਂ ਯਾਰ ਇਹਦੇ ਨਾਲ ਏਡੀਆਂ ਕੀ ਗੱਲਾਂ ਮਾਰਨ ਡੇ ਜੇ?
ਤੇਰੀ ਗੂਗਲ ਤੇ ਸਰਚ ਮੈਂ ਕਰਾ ਨਾ ਲਵਾਂ।
ਤੂੰ ਚਿੰਤਾ ਨਾ ਕਰ, ਉਹਦੀ ਫੀਲਡਿੰਗ ਕਰਤੀ ਆ ਮੈਂ ਸੈੱਟ।
ਉਹ ਕੀ ਮਤਲਬ ਤੇਰਾ?
ਮਤਲਬ ਇਹ, ਮੈਂ ਉਹਦੇ ਸਕੂਟਰ ਚਲਾਤਾ ਬੰਬ ਤੇ ਛੇ ਘੰਟਿਆਂ 'ਚ ਹੋ ਜਾਣਾ ਬੜੂਮ, ਤੇ ਤੈਨੂੰ ਆਪੇ ਖਬਰ ਆ ਜਾਊਗੀ ਕਿ ਉਹਦੇ ਚੀਥੜੇ ਚੀਥੜੇ ਉੱਡ ਗਏ ਆ।
ਇਹ ਚੰਗਾ ਕੀਤਾ ਈ, ਸ਼ਿਕਾਰਾਂ ਬਾਰੇ ਬਹੁਤ ਗਲਤ ਬੋਲਦਾ ਸੀ। ਇਹੋ ਕੁੱਤੇ ਕਈ ਮਾਰੇ ਆ।
ਭਗਵੰਤ, ਨਾ ਰਹੂਗਾ ਬਾਸ ਤੇ ਨਾ ਵੱਜੂਗੀ ਬਾਂਸਰੀ, ਤੇ ਨਾਲੇ ਕੋਈ ਅੱਗੇ ਤੋਂ ਹੱਕ ਸੱਚ ਨਹੀਂ ਬੋਲਣ ਲਈ ਆਵਾਜ਼ ਵੀ ਨਹੀਂ ਚੁੱਕੂਗਾ।
ਚੱਲ ਠੀਕ ਆ ਹੀਰਿਆ, ਮਰ ਤੋਂ ਪਹਿਲਾਂ ਕੁੱਤੇ ਨੂੰ ਤੇ ਮਿਲ ਤੇ ਆਵਾਂ। ਉਹ ਜੋਕੜੋ।
ਓ।
ਉਹ ਇੱਥੇ ਬੈਠਾ ਵਾਂ।
ਓਏ ਆਇਆ ਭਗਵੰਤ।
ਓਏ ਕੀ ਕਰਨ ਡਿਆ ਵਾਂ?
ਤਿੱਖਾ ਕਰਨ ਡਿਆ ਯਾਰ।
ਇਹਨੂੰ ਤਿੱਖਾ ਕਰਕੇ ਕੀ ਕਰਨਾ?
ਘਾਹ ਵੱਢਣਾ ਵਾ।
ਆ ਚਮਚੇ ਜੇ ਨਾ?
ਆਹੋ।
ਵੱਢ ਕੇ ਵਿਖਾਵਾਂ।
ਆ ਜਾ ਫਿਰ। ਆ ਤੈਨੂੰ ਵਿਖਾਵਾਂ ਇਸ ਤਲਵਾਰ ਦੇ ਜ਼ੋਰ। जैसे ये घास है ना, ठीक है, इसको बैट को ऐसे उठाना है जैसे बैट में ਛਿੱਕਾ मार देना ये।
ਤੇ ਮਾਮਾ ਜੇ ਘਾਹ ਵੱਢਦਾ ਤੇ ਵੱਢਦਾ ਕਿਉਂ ਨਹੀਂ? ਜੰਗਲ ਬਣਾਇਆ ਤੂੰ ਤੇ।
अब ਵੱਢ ਲਾਂਗੇ। ਦੱਸ ਤੂੰ ਕੀ ਕਰਨ ਆਇਆ? ਇੱਧਰ ਆ।
ਉਹ ਮੈਂ ਤੇਰੇ ਲਈ ਤਾਂ ਆਇਆ ਵਾਂ, ਆਪਾਂ ਜੰਡਿਆਲੇ ਜਾਣਾ ਸਕੂਟਰ ਤੇ।
ਜੰਡਿਆਲੇ ਕੀ ਕਰਨਾ ਈ?
ਉਹ ਕੰਮ ਆ, ਉੱਥੇ ਨਿੱਕੀਆਂ ਨਿੱਕੀਆਂ ਮੱਛੀਆਂ ਲਿਆਉਣੀਆਂ ਵਾ।
ਨਿੱਕੀਆਂ ਨਿੱਕੀਆਂ ਮੱਛੀਆਂ?
ਹੂੰ।
ਉਹ ਕੀ ਕਰਨੀਆਂ ਤੂੰ?
ਉਹ ਬੜੀਆਂ ਸੋਹਣੀਆਂ ਲੱਗਦੀਆਂ ਵਾ।
ਉਹ ਤੇ ਤੇਰੀ ਗੱਲ ਠੀਕ ਆ, ਪਰ ਸਕੂਟਰ ਨਹੀਂ ਹੋਏਗਾ।
ਉਹ ਸਕੂਟਰ ਕਿੱਥੇ ਆ?
ਉਹ ਤੇ ਕੁਲਜੀਤ ਲੈ ਗਿਆ ਵਾ।
ਉਹ ਕੁਲਜੀਤ ਲੈ ਗਿਆ? ਆਉਣਾ ਕਦੋਂ ਹੁਣ ਉਹਨੇ?
ਉਹਨੇ ਤਾਂ ਪਰਸੋਂ ਆਉਣਾ, ਕਹਿੰਦਾ ਸਾਡੀ ਰਿਸ਼ਤੇਦਾਰੀ 'ਚ ਵਿਆਹ ਵਾ ਤੇ ਪੈਲਸ ਦੇ ਵਿੱਚ ਸਕੂਟਰ ਨਾਲ ਗੇੜੇ ਦੇਣੇ।
ਅੱਛਾ, ਫਿਰ ਉਹਨੇ ਪਰਸੋਂ ਆਉਣਾ ਵਾ?
ਆਹੋ।
ਇੱਕ ਮਿੰਟ ਖਲੋ ਜਾ ਫਿਰ।
ਹੈਲੋ।
ਹੀਰੇ, ਪੰਗਾ ਪੈ ਗਿਆ ਈ।
ਪੰਗਾ ਪੈ ਗਿਆ? ਕੀ ਹੋਇਆ?
ਉਹ ਸਕੂਟਰ ਤੇ ਕੁਲਜੀਤ ਲੈ ਗਿਆ ਵਾ।
ਉਹ ਤੇਰਾ ਭਲਾ ਹੋ ਜੇ।
ਹੁਣ ਕੀ ਕਰੀਏ ਫਿਰ?
ਨੋ ਟੈਨਸ਼ਨ, ਮੈਂ ਦੱਸਦਾ ਤੈਨੂੰ। ਉਹਨੂੰ ਕਹਿ ਦੇ ਤੇਰੇ ਸਕੂਟਰ ਦੀ ਡਿੱਗੀ ਵਿੱਚ ਦੋ ਕਰੋੜ ਦੀ ਲਾਟਰੀ ਆ।
ਅੱਛਾ।
ਜੇ ਲਾਟਰੀ ਉਹਨੇ ਕੱਢ ਲਈ ਨਾ, ਤੇਰੇ ਸ਼ਰੀਕ ਨੇ ਅਮੀਰ ਹੋ ਜਾਣਾ ਈ।
ਆ ਵਧੀਆ ਤੇਰੀ ਸਕੀਮ।
ਨਾਲੇ ਉਹਨੂੰ ਕਹਿ ਕੋਈ ਮੋਟਰਸਾਈਕਲ ਲੈ ਕੇ ਚੱਲੀਏ ਸਕੂਟਰ ਦੇ ਪਿੱਛੇ।
ਚੰਗਾ ਫਿਰ, ਮੈਂ ਸੁੱਟਦਾ ਉਹਦੇ ਤੇ ਜਾਲ। ਕੱਟ ਫੋਨ।
ਲੈ, ਕੱਟਣ ਲਈ ਮੈਨੂੰ ਕਹਿੰਦਾ ਤੇ ਘੱਟ ਆਪੇ ਦਿੱਤਾ ਈ।
ਓ ਜਾ ਮਾਮਾ, ਸਕੂਟਰ ਕਾਹਤੋਂ ਦਿੱਤਾ ਈ ਉਹਨੂੰ?
ਕਿਉਂ?
ਉਹਦੀ ਡਿੱਗੀ ਤੇ ਦੋ ਕਰੋੜ ਦੀ ਲਾਟਰੀ ਪਈ ਸੀ।
ਦੋ ਕਰੋੜ ਦੀ ਲਾਟਰੀ?
ਆਹੋ।
ਸੱਚੀ?
ਹੋਰ।
ਹੁਣ ਕੀ ਕਰਨਾ ਈ ਫਿਰ?
ਹੁਣ ਕੀ ਕਰਨਾ, ਤੂੰ ਕਿਹਦਾ ਮੋਟਰਸਾਈਕਲ ਮੰਗ ਜਾਂ ਸਕੂਟਰ ਮੰਗ।
ਯਾਰ, ਮੈਨੂੰ ਤੇ ਕਿਸੇ ਨੇ ਦੇਣਾ ਨਹੀਂ ਸਕੂਟਰ ਮੋਟਰਸਾਈਕਲ।
ਓ ਜਾ, ਏਦਾਂ ਦੁਨੀਆ ਦੇ ਗੜਕਿਆਂ ਬੰਦਾ ਤੈਨੂੰ ਕੋਈ ਕੋਈ ਸੰਦ ਨਾ ਦਵੇ ਤੈਨੂੰ ਕੋਈ।
ਹਾਂ ਸੱਚ, ਉਹ ਤੂਤੇ ਕੋ ਨਾ ਸ਼ਾਕਾ ਲਾਕਾ ਬੂਮ ਬੂਮ ਵਾਲੀ ਪੈਨਸਲ ਹੈਗੀ ਆ, ਉਹਦੇ ਕੋਲ ਜਾਣੇ ਤੇ ਮੋਟਰਸਾਈਕਲ ਬਣਵਾ ਲੈਨੇ ਆ ਆਪਾਂ।
ਚੱਲ ਫੇਰ ਆ।
ਚੱਲ ਯਾਰ। ਤੂਤੇ ਵੀਰ।
ਉਹ ਵੀ ਤੂੰ ਤੇ।
ਹਾਂ, ਦੱਸੋ ਕੀ ਕੰਮ ਆ?
ਤੂਤੇ ਵੀਰ ਨੂੰ ਮਿਲਣਾ ਸੀ।
ਹਾਂ, ਕੀ ਗੱਲ ਆ?
ਵੀਰ, ਤੇਰੇ ਨਾਲ ਇੱਕ ਕੰਮ ਆ।
ਉਹ ਇੱਥੇ ਸਾਰੇ ਕੰਮ ਲਈ ਆਉਂਦੇ ਆ, ਹੋਰ ਇੱਥੇ ਪੈਸੇ ਥੋੜੀ ਚੜਾਉਣ ਆਉਂਦੇ ਆ।
ਕੰਮ ਕੀ ਆ? ਅੱਛਾ, ਠੀਕ ਆ, ਤੇ ਇਹ ਗੱਲ ਆ।
ਹਾਂ ਵੀਰ, ਜੇ ਤੂੰ ਆਪਣੀ ਸ਼ਾਕਾ ਲਾਕਾ ਬੂਮ ਬੂਮ ਨਾਲ ਸਾਨੂੰ ਮੋਟਰਸਾਈਕਲ ਬਣਾ ਕੇ ਦੇ ਦੇ ਨਾ, ਸਾਡਾ ਕੰਮ ਹੋ ਲੈਣ ਦੇ, ਅਸੀਂ ਤੈਨੂੰ ਪੰਜਾਹ ਹਜ਼ਾਰ ਰੁਪਇਆ ਇਨਾਮ ਦੇਵਾਂਗੇ।
ਨੋ, ਪੰਜਾਹ ਹਜ਼ਾਰ ਨਹੀਂ, ਸੱਠ ਹਜ਼ਾਰ, ਦਸ ਹਜ਼ਾਰ ਵਿੱਚੋਂ ਇਹਨੂੰ ਦੇਣਾ।
ਕੋਈ ਨਹੀਂ, ਸੱਠ ਹੀ ਦੇ ਦਾਂਗੇ।
ਉਹ ਮਾਮਾ, ਤੂੰ ਇੰਨੀ ਸ਼ੱਕੀਆਂ ਵਾਲੀ ਪੈਨਸਲ ਇਸੇ ਕੋਲ ਆਈ ਆ?
ਉਹ ਵੀਰ, ਮੇਰੇ ਘਰ ਦੇ ਨਾ ਪੈਨਸਲ ਨਾਲ ਪੀਜੇ ਬਣਾ ਬਣਾ ਕੇ ਖਾਣੋਂ ਨਹੀਂ ਹਟਦੇ। ਕੋਈ ਰਿਸ਼ਤੇਦਾਰ ਆਉਂਦਾ ਵਾ ਤੇ ਕੀ ਵੇਂਦਾ, ਥਾਂ ਥਾਂ ਤੇ ਚਟਨੀਆਂ ਤੇ ਡੱਬੇ ਖਿਲਰੇ ਹੁੰਦੇ।
ਚੱਲ ਕੋਈ ਨਹੀਂ, ਛੱਡ ਪੀਜ਼ਾ ਨੂੰ, ਤੂੰ ਸਾਨੂੰ ਮੋਟਰਸਾਈਕਲ ਬਣਾ ਕੇ ਦੇ।
ਲਿਆਓ ਕਾਗਜ਼।
ਮੰਤਰ ਪੜ੍ਹ ਓਏ।
G U N R junior ਜੀ, ਉਧਰ ਦੇਖੋ।
ਆ ਕੁੱਤੀ ਕੀ ਕਰਦੀ ਇਹਦੇ ਨਾਲ?
ਉਹ ਇਹ ਨਾਲ ਗਿਫਟ ਆਈ ਆ, ਇਹ ਸਾਨੂੰ ਦੇ ਜੋ।
ਠੀਕ ਆ ਵੀਰ, ਚੰਗਾ, ਅਸੀਂ ਚੱਲਦੇ ਆ। ਬਹਿ ਸ਼ਨੀ। ਕੀ ਗੱਲ ਆ, ਜਾਂਝੀਆਂ ਮਾਰੀ ਜਾਂਦਾ?
ਅੱਧਾ ਘੰਟਾ ਹੋ ਗਿਆ ਤੁਰੇ ਨੂੰ, ਕੋਈ ਪਿਸ਼ਾਬ ਪਸ਼ੂਬ ਵੀ ਕਰਾ ਦੇ।
ਜਾ ਕਰ ਲਾ ਯਾਰ, ਕਰ ਲਾ।
ਅੱਗੇ ਰਵੇ।
ਉਹ ਮੈਨੂੰ ਲੱਗਦਾ ਇਹਦਾ ਪਾਣੀ ਗਾਇਬ ਹੋ ਗਿਆ ਵਾ।
ਲੈ, ਉਹਦਾ ਮੋਟਰਸਾਈਕਲ ਗਾਇਬ ਹੋ ਗਿਆ ਈ।
ਆ ਫੜੀ ਯਾਰ, ਫੋਨ ਆਇਆ।
ਹੈਲੋ।
ਉਹ ਤੂੰ ਤੇ ਸਾਡਾ ਤਾਂ ਮੋਟਰਸਾਈਕਲ ਗਾਇਬ ਹੋ ਗਿਆ ਵਾ।
ਤੇ ਮੈਂ ਕਰਾਂ, ਇਹ ਜਾਦੂ ਵਾਲੀਆਂ ਚੀਜ਼ਾਂ ਅੱਧਾ ਕੁ ਘੰਟਾ ਹੀ ਕੱਢਦੀਆਂ ਹੁੰਦੀਆਂ ਵਾ, ਤਾਂਹੀਓ ਤਾਂ ਅਸੀਂ ਪੰਦਰਾਂ ਮਿੰਟਾਂ 'ਚ ਪੀਜ਼ਾ ਬਣਾ ਕੇ ਖਾ ਲਈਦਾ।
ਉਹਨਾਂ ਦਾ ਕੱਟਤਾ ਵਾ, ਹੁਣ ਕੀ ਕਰੀਏ?
ਕਰਨਾ ਕੀ ਆ, ਵਰਿੰਦਰ ਘਰੇ ਚੱਲਦੇ ਆ, ਉਹ ਬੰਦੇ ਦਲੇਰ ਆ, ਉਹਨਾਂ ਕੋਲ ਗੱਡੀ ਲੈ ਕੇ ਤੇ ਆਪਾਂ ਚੱਲਦੇ ਆ ਕੁਲਜੀਤ ਦੇ ਪਿੱਛੇ।
ਚੱਲ ਫਿਰ ਆ।
ਹਾਂ, ਕਿੱਧਰ?
ਵੀਰ, ਗੱਡੀ ਚਾਹੀਦੀ।
ਗੱਡੀ ਤਾਂ ਨਹੀਂ ਯਾਰ।
ਉਹਨਾਂ ਨਾਲ ਬੰਦੇ ਬੜੇ ਦਲੇਰ ਐ, ਇਹ ਨਾ ਨਹੀਂ ਕਰਦੇ ਕਿਸੇ ਨੂੰ।
ਨਾ ਵੀ ਨਹੀਂ ਕਰਦੇ ਵੀਰ, ਪਰ ਇਹੋ ਜਿਹੇ ਨੈਸ਼ ਨੂੰ ਗੱਡੀ ਨਹੀਂ ਦੇਣੀ।
ਇਹਨੂੰ ਗੱਡੀ ਕਿਉਂ ਨਹੀਂ ਦਿੰਦੇ?
ਇਹ ਪਹਿਲਾਂ ਵੀ ਗੱਡੀ ਲੈ ਕੇ ਗਿਆ ਨੈਸ਼, ਪਤਾ ਨਹੀਂ ਚੱਲੀ ਨਹੀਂ ਉਸ ਤੋਂ ਬਾਅਦ।
ਮੁੜ ਕੇ ਗੱਡੀ ਸਹੀ ਨਹੀਂ ਚੱਲੀ, ਪਲੱਗ ਹੀ ਉੱਡ ਜਾਂਦੇ ਆ।
ਪਤਾ ਨਹੀਂ ਕੀ ਕਰਤਾ ਇਹਨੇ ਗੱਡੀ ਨੂੰ ਨੈਸ਼ ਨੇ।
ਉਹ ਵੀਰ, ਦੇ ਦਿਓ ਗੱਡੀ, ਇੱਕ ਦਿਨ ਦੀ ਗੱਲ ਆ।
ਨਿਕਲ ਜਾਓ ਪਰੇ, ਕਿਤੇ ਗੱਡੀ ਦੇ ਵੰਡੇ ਤੁਹਾਨੂੰ ਜਹਾਜ਼ ਨਾ ਮਿਲ ਜੇ। ਆਏ ਗੱਡੀ ਮੰਗਣ।
ਉਹ ਕਿਹੜਾ ਈਥਨੋਲ ਈ ਟਵੰਟੀ ਨਵੀਂ ਬਲਾ ਕੱਢਤੀ ਤੂੰ?
ਗੰਨੇ ਦੇ ਰਸ ਤੋਂ ਤਿਆਰ ਹੋਣ ਵਾਲੇ ਈਥਨੋਲ ਦੇ ਨਾਲ ਨਾ ਪੈਟਰੋਲ ਗੱਡੀਆਂ ਦੀ ਮਨਿਆਦ ਘਟਦੀ ਆ, ਗੱਡੀਆਂ ਛੇਤੀ ਖਰਾਬ ਹੁੰਦੀਆਂ ਵਾ ਤੇ ਪੁਰਜੇ ਜ਼ਿਆਦਾ ਖਰੀਦਣੇ ਪੈਂਦੇ ਆ ਗੱਡੀਆਂ ਦੇ ਮਾਲਕਾਂ ਨੂੰ, ਤੇ ਖਰਾਬ ਹੋਣ ਦੇ ਕਰਕੇ ਨਵੀਆਂ ਗੱਡੀਆਂ ਦੀ ਡਿਮਾਂਡ ਜ਼ਿਆਦਾ ਆਉਂਦੀ ਆ, ਤੇ ਜਿੰਨੀਆਂ ਨਵੀਆਂ ਗੱਡੀਆਂ ਵਿਕਣਗੀਆਂ ਸਰਕਾਰ ਦਾ ਹੀ ਫਾਇਦਾ, ਤੇ ਜਿੰਨਾ ਈਥਨੋਲ ਪੈਟਰੋਲ ਦੇ ਵਿੱਚ ਮਿਕਸ ਹੋ ਕੇ ਵਿਕੂਗਾ ਤੇ ਉਹ ਮੰਤਰੀ ਦੇ ਮੁੰਡੇ ਨੂੰ ਸਭ ਤੋਂ ਜ਼ਿਆਦਾ ਫਾਇਦਾ ਜਿਹਦੀ ਕੰਪਨੀ 'ਚ ਈਥਨੋਲ ਬਣਦਾ ਵਾ। ਸਰਕਾਰ ਕੋਈ ਵੀ ਕਾਨੂੰਨ ਐਸਾ ਨਹੀਂ ਲਾਗੂ ਕਰਦੀ ਜਿਹਦੇ ਨਾਲ ਜਨਤਾ ਨੂੰ ਫਾਇਦਾ ਹੁੰਦਾ। ਸਰਕਾਰ ਸਿਰਫ ਤੇ ਸਿਰਫ ਆਪਣੇ ਫਾਇਦੇ ਤੇ ਆਪਣੇ ਟੈਕਸ ਵਾਲੇ ਕਾਨੂੰਨਾਂ ਨੂੰ ਛੇਤੀ ਲਾਗੂ ਕਰਦੀ ਆ।
ਤੇਰਾ ਟੈਸਟ ਮੈਂ ਲਾਗੂ ਕਰਾਉਣਾ।
ਉਹ ਤੁਸੀਂ ਮੈਨੂੰ ਮਾਰਨ ਕਿਉਂ ਲੱਗੇ?
ਮੇਰੇ ਮਾਮੇ ਦਾ ਸਾਲਾ ਐਮ ਐਲ ਏ ਆ, ਸਰਕਾਰ ਆਡੀ ਆ।
ਮੇਰਾ ਫੁੱਫੜ ਥਾਣੇਦਾਰ ਆ ਤੇ ਕੋਈ ਜੰਮਿਆ ਨਹੀਂ ਨਾਕੇ ਤੇ ਘੇਰਨ ਵਾਲਾ।
ਮੇਰਾ ਭਰਾ ਫੌਜੀ ਆ, ਮਹੀਨੇ ਬਾਅਦ ਖਾਤੇ ਵਿੱਚ ਸੱਤਰ ਹਜ਼ਾਰ ਟਨ ਕਰਕੇ ਵੱਜਦਾ। ਸਾਨੂੰ ਕੀ ਲੋੜ ਹੈ ਸਰਕਾਰਾਂ ਖਿਲਾਫ ਬੋਲਣ ਦੀ? ਉਹ ਭਾਵੇਂ ਮੂਤ ਪਾਈ ਜਾਣ ਪੈਟਰੋਲ 'ਚ।
ਉਹ ਤੂੰ ਨੀ ਇਹਨੂੰ ਕਹਿਣਾ ਕੁਛ?
ਨਹੀਂ ਵੀਰ, ਸਾਡਾ ਤੇ ਕੋਈ ਸਰਕਾਰੀ ਨੌਕਰੀ ਵਾਲਾ ਹੀ ਨਹੀਂ ਹੈਗਾ, ਨਾ ਸਾਡੇ ਕੋਲ ਮੋਟਰਸਾਈਕਲ ਆ। ਲਾਗੇ ਬੰਨੇ ਜਾਣਾ ਸਾਈਕਲ ਤੇ ਚੱਲ ਜਾਈਦਾ, ਦੂਰ ਨੇੜੇ ਜਾਣਾ ਹੋਵੇ ਤੇ ਰੇੜੇ ਤੇ ਚੋ ਲਈਦਾ।
ਉਹ ਸ਼ਦਾਈਓ, ਤੁਹਾਡੀ ਇਹੋ ਸਰਕਾਰਾਂ ਖਿਲਾਫ ਚੁੱਪ ਨੇ ਨਾ ਕਈਆਂ ਦੇ ਘਰ ਉਜਾੜ ਦੇਣੇ ਆ।
ਤੇਰਾ ਤੇ ਮੈਂ ਘੱਟ ਵਸਾਉਣਾ ਵਾ। ਕੁੱਤਾ।
ਨਾਲੇ ਪੈਟਰੋਲ ਚ ਅਲਕੋਹਲ ਪਾ ਕੇ ਸਰਕਾਰ ਨੂੰ ਕੀ ਫਾਇਦਾ? ਕੀ ਫਾਇਦਾ?
ਸਰਕਾਰ ਨੂੰ ਕਿਉਂ ਨਹੀਂ ਫਾਇਦਾ? ਆਪਣਾ ਜਿਹੜਾ ਟਰਾਂਸਪੋਰਟ ਵਾਲਾ ਮੰਤਰੀ ਆ ਨਾ, ਉਹਦੇ ਮੁੰਡੇ ਦੀ ਅਲਕੋਹਲ ਦੀ ਫੈਕਟਰੀ ਆ। ਗੰਨੇ ਦੇ ਰਸ ਤੋਂ ਤਿਆਰ ਹੁੰਦਾ ਈਥਨੋਲ ਕਰਕੇ ਇੱਕ ਪਦਾਰਥ, ਜਿਹੜਾ ਪੈਟਰੋਲ 'ਚ ਪਾ ਕੇ ਤੇ ਆਪਣੀਆਂ ਗੱਡੀਆਂ ਦਾ ਬੇੜਾ ਗਰਕ ਕਰਨ ਦੀ ਆ ਸਰਕਾਰ। ਤਾਂਹੀਓ ਗੱਡੀਆਂ ਜ਼ਿਆਦਾ ਝਟਕੇ ਲੈਂਦੀਆਂ, ਪਲੱਗ ਸੜ ਜਾਂਦੇ ਆ। ਜਿਹੜੀਆਂ ਪ- ਪੈਟਰੋਲ ਵਾਲੀਆਂ ਟੈਂਕੀਆਂ ਹੁੰਦੀਆਂ ਨਾ, ਉਹਦੇ 'ਚ ਵੀ ਜੰਗਾਲ ਬਣ ਜਾਂਦਾ ਈਥਨੋਲ ਦੇ ਕਰਕੇ। ਤੁਸੀਂ ਭਾਵੇਂ ਘਰ ਜਾ ਕੇ ਗੂਗਲ ਤੇ ਸਰਚ ਕਰ ਲਿਓ।
ਓਏ ਗੱਲ ਸੁਣੋ ਮੇਰੀ। ਨਹੀਂ ਚੱਲ <laughs> ਉਹ ਚੱਲ ਠੀਕ ਆ, ਮਰਨ ਤੋਂ ਪਹਿਲਾਂ ਮੈਂ ਕੁੱਤੇ ਨੂੰ ਤੇ ਮਿਲਣਾ ਵਾ।